ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਮਹਿਲਾ ਟੈਂਕੀ ਦੇ ਉੱਪਰ ਚੜ੍ਹੀ ਹੈ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਚੇਤਾਵਨੀ ਦਿੱਤੀ ਹੈ। ਉੱਥੇ ਹੀ ਇਸ ਮਹਿਲਾ ਦੇ ਟੈਂਕੀ ਉੱਪਰ ਚੜ੍ਹਨ ਤੋਂ ਬਾਅਦ ਪੂਰਾ ਪਿੰਡ ਟੈਂਕੀ ਦੇ ਹੇਠਾਂ ਇਕੱਠਾ ਹੋ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੁਲਾਉਣਾ ਪਿਆ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਦੱਸ ਦਈਏ ਕਿ ਇਹ ਮਾਮਲਾ ਇੱਕ ਜ਼ਮੀਨੀ ਵਿਵਾਦ ਦੇ ਨਾਲ ਜੁੜਿਆ ਹੋਇਆ, ਇੱਕ ਜ਼ਮੀਨ ਦੇ ਉੱਪਰ ਦੁਕਾਨਾਂ ਬਣਾਈਆਂ ਜਾ ਰਹੀਆਂ ਨੇ ਤੇ ਇਸ ਮਹਿਲਾ ਦੇ ਵੱਲੋਂ ਦੂਜੇ ਧਿਰ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ। ਪਿੰਡ ਦੇ ਹੀ ਵਿਅਕਤੀਆਂ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਜਾ ਰਿਹਾ। ਹਾਲਾਂਕਿ ਦੂਜੀ ਧਿਰ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਹੈ। ਦੱਸ ਦਈਏ ਕਿ ਇਸ ਜ਼ਮੀਨ ਦੇ ਉੱਪਰ ਸਟੇ ਆਰਡਰ ਹੋਣ ਦੀ ਵੀ ਗੱਲ ਆਖੀ ਜਾ ਰਹੀ ਹੈ। ਮਹਿਲਾ ਦਾ ਕਹਿਣਾ ਹੈ ਕਿ ਇਸ ਜ਼ਮੀਨ ਦੇ ਉੱਪਰ ਉਹਨਾਂ ਦੇ ਕੋਲ ਸਟੇ ਆਰਡਰ ਨੇ, ਪਰ ਇਸ ਦੇ ਬਾਵਜੂਦ ਦੂਜੀ ਧਿਰ ਦੇ ਵੱਲੋਂ ਦੁਕਾਨਾਂ ਬਣਾਈਆਂ ਜਾ ਰਹੀਆਂ ਨੇ ਤੇ ਇਸੇ ਨੂੰ ਲੈ ਕੇ ਸਾਰਾ ਵਿਵਾਦ ਸਾਹਮਣੇ ਆਇਆ ਤੇ ਹੁਣ ਮਹਿਲਾ ਨੇ ਟੈਂਕੀ ਉੱਪਰ ਚੜ੍ਹ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਚੇਤਾਵਨੀ ਦਿੱਤੀ ਹੈ ਤੇ ਉੱਥੇ ਹੀ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਨੂੰ ਵੀ ਬੁਲਾਉਣਾ ਪਿਆ ਹੈ। ਹਾਲਾਂਕਿ ਦੂਜੀ ਧਿਰ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਹਿਲਾ ਦੇ ਪਤੀ ਨੇ ਕੀ ਕੁਝ ਕਿਹਾ, ਉੱਥੇ ਹੀ ਦੂਜੀ ਧਿਰ ਦੇ ਵਿਅਕਤੀ ਦਾ ਕੀ ਕਹਿਣਾ ਹੈ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਫਸਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੋ ਔਰਤ ਟੈਂਕੀ ਦੇ ਉੱਪਰ ਚੜੀ, ਕੀ ਲੱਗਦੀ ਆ ਤੁਹਾਡੀ?
ਕੀ ਨਾਮ ਹੈ ਜੀ?
ਉਹ ਮੇਰੇ ਘਰ ਵਾਲੀ ਜੀ। ਹਾਂ, ਮੇਰੀ ਪਤਨੀ ਹੈ।
ਪਤਨੀ ਆ ਤੁਹਾਡੀ? ਕੀ ਨਾਮ ਆ ਉਹਨਾਂ ਦਾ?
ਗੁਰਮੀਤ ਕੌਰ।
ਤੇ ਤੁਹਾਡਾ ਨਾਮ ਕੀ ਆ?
ਮੇਰਾ ਨਾਂ ਜੀਤ ਸਿੰਘ ਜੀ।
ਮਸਲਾ ਕੀ ਆ ਪੂਰਾ?
ਮਸਲਾ ਹੈ ਜੀ ਇਹ ਹੈਗਾ ਸੀ, ਸਟੇ ਹੈਗਾ ਸੀ ਜੋ ਰਮਨਪਾਲ ਨੇ ਸਟੇ ਦਿੱਤਾ ਸੀ ਸਾਨੂੰ, ਅੱਜ ਤੋਂ ਹੋ ਗਿਆ 5-6 ਸਾਲ, ਤੇ ਕਬਜ਼ਾ ਧੱਕੇ ਨਾਲ ਕਰਾਇਆ ਗਿਆ ਹੈ। ਤੇ ਇਹ ਅੱਜ ਹੁਣ ਦੁਕਾਨਾਂ ਪਾ ਜਿਹੜੇ ਹੈਗੇ ਨੇ, ਲੈਂਟਰ ਲੂੰਟਰ ਪਾਏ ਗਏ ਨੇ, ਇਹ ਜੋ ਗਰਦੌਰੀ ਅੰਤਕਾਲ ਸਾਡੇ ਨਾਲ ਹੈਗਾ ਸੀ।
ਕਿੰਨਾ ਰਕਬਾ, ਕਿੰਨਾ ਟੋਟਲ ਜਿੰਦਾ ਰੌਲਾ?
ਇਹ ਟੋਟਲ ਹੈਗਾ 2 ਕਨਾਲਾਂ, ਇੱਕ ਮਰਲਾ ਵਿੱਚ ਹੋਇਆ ਸੀ। ਤੇ ਇਸ ਤੋਂ ਬਾਅਦ ਮੇਰੇ ਮਗਲੇ ਪਾ ਘਰ ਹੈਗਾ ਹੈ, ਤੇ ਉਂਝੇ ਦੇ ਨਾਂ ਟੋਟਲ ਹੈਗੀ ਪੈਲੀ 6 ਕਨਾਲੀ 3 ਮਰਲੇ।
ਕਿਹੜੀ ਕੋਰਟ ਚੋਂ ਸਟੇ ਲਿਆ ਸੀ ਤੁਸੀਂ?
ਅਸੀਂ ਰਮਨਪਾਲ ਕੌਰ ਜੀ, ਜਲਾਲਾਬਾਦ ਤੋਂ।
ਫਾਜ਼ਿਲਕਾ ਤੋਂ?
ਹਾਂ,
ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਇਸ ਮਸਲੇ ਬਾਰੇ ਜਾਣੂ ਕਰਵਾਇਆ?
ਸਾਰਿਆਂ ਨੂੰ ਜੋ ਕੀਤੀ ਸੀ ਸਿਫਾਰਿਸ਼ ਵੀ ਕੀਤੀ, ਸਾਰਿਆਂ ਕੀਤੀ ਗੱਲਬਾਤ, ਪਰ ਸਾਡੀ ਸੁਣਾਈ ਕੋਈ ਨਹੀਂ ਹੋਈ। ਅੱਜ ਫਿਰ ਅਸੀਂ ਮੁੱਦਾ ਉਠਾਇਆ ਸੀ, ਅਸੀਂ ਉਹਦੇ ਨਾਲ ਖੜਾਂ ਦੇ ਤੇ ਸਾਨੂੰ ਸਾਥ ਦੇਵੇ।
ਹੁਣ ਕਿੰਨੇ ਕੁ ਸਮੇਂ ਤੋਂ ਟੈਂਕੀ ਦੇ ਉੱਪਰ ਚੜੀ ਆ ਤੁਹਾਡੀ ਪਤਨੀ?
ਇਹਨੂੰ ਹੋ ਗਿਆ ਘੰਟਾ 2 ਘੰਟੇ ਹੋ ਗਏ ਘੱਟੋ ਘੱਟ।
ਪ੍ਰਸ਼ਾਸਨ ਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਨਹੀਂ, ਅਜੇ ਤੇ ਆਈ ਦੀ ਕੋਈ ਗੱਲ ਨਹੀਂ ਹੋਈ ਜੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਿਆ, ਉਹਨਾਂ ਵੀ ਨਹੀਂ ਗੱਲ ਕੀਤੀ?
ਹਾਂ, ਪੁਲਿਸ ਤਾਂ ਐਂ ਖੜੀ ਹੀ ਹੈ, ਉਹ ਤਾਂ ਹੁਣ ਵੈਸੇ ਹੀ ਖੜੀ ਹੈ, ਕੋਈ ਹੱਲ ਹੋਵੇ ਤਾਂ ਤਾਂ ਹੀ ਗੱਲ ਨਿਬੜੇ।
ਉਹ ਲੋਕ ਕਿੱਥੋਂ ਦੇ ਨੇ ਜਿਹੜੇ ਦੁਕਾਨਾਂ ਬਣਾ ਰਹੇ ਨੇ?
ਉਹ ਨਾਲ ਦੇ ਇੱਥੇ ਹੀ ਦੇ ਗਏ ਆ, ਨਾਲ ਹੀ ਘਰ ਖੜੋਤਾ ਹੈ, ਟੈਂਕੀ ਦੇ ਸਾਹਮਣੇ ਘਰ ਹੈਗਾ, ਉਹਨਾਂ ਦੁਕਾਨਾਂ ਪਾਈਆਂ
ਜਾਣੀ ਕਿ 12 ਚ ਕਰਤੀ ਉਹਨਾਂ ਰਜਿਸਟਰੀ ਤੇ 18 ਚ।
ਉਹ ਨਾਲ ਹੀ ਦੁਕਾਨਾਂ ਹੈਗੀਆਂ ਨੇ ਆਪਣੇ ਰੋਡ ਦੇ ਉੱਤੇ, ਤੇ ਉਹ ਧੱਕਾ ਕਰਾ ਤੇ ਐਵੇਂ ਪੁਲਿਸ ਨੇ ਆ ਤੇ ਪੈਸਾ ਖਾ ਤੇ ਇਹਨਾਂ ਵੀ ਸਾਨੂੰ ਮੈਂ ਪਰੇਸ਼ਾਨ ਕਰ ਦਿੱਤਾ।
ਪੁਲਿਸ ਪ੍ਰਸ਼ਾਸਨ ਨੇ ਹੁਣ ਉਹਨਾਂ ਨੂੰ ਨਹੀਂ ਰੋਕਿਆ ਜਾ ਕੇ?
ਹਾਂਜੀ, ਕੋਈ ਪੁਲਿਸ ਨੇ ਕੋਈ ਨਹੀਂ ਕੋਈ ਇਹਨਾਂ ਦੇ ਕਾਰਵਾਈ ਪਾਈ।
ਇਹਨਾਂ ਤੋਂ ਕੋਈ ਪਾਰ ਵੀ ਕਵਰ ਕੋਈ ਨਹੀਂ ਹੋਈ।
ਯਾਨੀ ਕਿ 2 ਕਨਾਲਾਂ ਦੇ ਰਕਬੇ ਪਿੱਛੇ ਇੰਨਾ ਵਿਵਾਦ ਹੋ ਗਿਆ।
ਹਾਂਜੀ, ਤੇ ਸਾਡੇ ਬਣੀਆਂ ਬਣਾਈਆਂ ਦੁਕਾਨਾਂ ਤੇ ਕਾਬਜ਼ ਆਪ ਰਾਤ ਦੇ 12 ਵਜੇ ਨੇ ਸ਼ਟਰ ਲਾਏ, ਰਾਤ ਦੇ 12 ਵਜੇ ਸ਼ਟਰ ਲਾ ਤੇ ਇਹਨਾਂ ਕਬਜ਼ਾ ਕਰ ਲਿਆ ਬਾਹਰੋਂ ਸ਼ਟਰ ਮੰਗਵਾ।
ਤੁਹਾਡੀ ਪਤਨੀ ਜਿਹੜਾ ਪੈਟਰੋਲ ਲੈ ਕੇ ਗਈ ਹੈ, ਮਾਚਿਸ ਲੈ ਕੇ ਗਈ ਹੈ, ਕੀ ਉਹ ਤੁਹਾਨੂੰ ਪਤਾ, ਤੁਹਾਡੇ ਕਹਿਣ ਤੇ ਗਈ ਹੈ ਕਿ ਉਹ
ਹਾਂਜੀ, ਆਪ ਰਾਮੀ ਗਈ ਹੈ ਜੀ, ਆਪ ਰਾਮੀ ਗਈ ਹੈ।
ਹੈਂ? ਤੇ ਤੁਹਾਨੂੰ
ਤੇ ਉਹ ਇਨਸਾਫ ਮਿਲੇ, ਉਹ ਆਂਦੀ ਮੈਨੂੰ ਇਨਸਾਫ ਮਿਲੇ, ਇਨਸਾਫ ਮਿਲੇ, ਮੈਂ ਤਾਂ ਟੈਂਕੀ ਲਾਵਾਂ, ਮੈਂ ਆਪੇ ਆਦੀ ਹੱਤਿਆ ਆਦੀ ਪੂਰੀ ਕਰਾਂਗੀ।
ਹੂੰ। ਜ਼ਮੀਨ ਉਹਦੇ ਨਾਮ ਤੇ ਹੈ?
ਹਾਂ, ਉਹਦੇ ਨਾਂ ਜ਼ਮੀਨ ਹੈ।
ਇਹ ਭਾਜੀ ਕੀ ਨਾਂ ਕੀ ਤੁਹਾਡਾ?
ਬਲਜਿੰਦਰ ਸਿੰਘ ਹੈਗਾ ਜੀ।
ਬਲਜਿੰਦਰ ਸਿੰਘ, ਇਹ ਮਸਲਾ ਕੀ ਹੈਗਾ?
ਇਹ ਸਾਰਾ
ਆਰੋਪ ਲੱਗਦੇ ਨੇ ਕਿ ਇਹ ਜਿਹੜੀ ਜ਼ਮੀਨ ਤੇ ਤੁਸੀਂ ਕਬਜ਼ਾ ਕੀਤਾ ਹੈ।
ਸਾਰਾ ਅਸੀਂ ਕਬਜ਼ਾ ਨਹੀਂ ਕੀਤਾ ਜੀ, ਆਪਾਂ ਰਜਿਸਟਰੀ ਵਾਲੀ ਜ਼ਮੀਨ ਹੈ ਜੀ, ਮੰਮੀ ਦੇ ਨਾਂ ਹੈਗੀ ਹੈ ਜੀ, ਸ਼ਾਂਤੋ ਬਾਈ ਦੇ ਨਾਮ ਤੇ।
ਹਾਂਜੀ ਜੀ।
ਅਸੀਂ ਮਾਮੇ ਕੋਲ ਲਈ ਸੀ ਜੀ।
ਅੱਛਾ ਜੀ।
ਉਹ ਦੁਕਾਨਾਂ ਬਣਾਈਆਂ ਨੇ ਇਹਦੇ ਤੇ, ਹੁਣ ਵਸੋਂ ਕੀਤੀ ਆ, ਨਾਲ ਵਸੋਂ ਹੈਗੀ ਆ, ਨਾਲ ਇੱਕ ਦੁਕਾਨ ਹੈਗੀ ਆ, ਉੱਪਰ ਪੋਰਸ਼ਨ ਬਣਾ ਰਹੇ ਆ ਜੀ।
ਹੂੰ ਹੂੰ
ਤੇ ਜੀਤ ਸਿੰਘ ਤੇ ਗੁਰਮੀਤ ਕੌਰ ਵਿੱਚ ਆ ਤੇ ਦਖਲਅੰਦਾਜ਼ੀ ਦਿੰਦੇ ਨੇ ਨਜਾਇਜ਼ ਜੀ।
ਹੂੰ ਹੂੰ
ਉਹਨਾਂ ਦੀ ਨਾਲ ਆ ਸਾਹਮਣੇ ਉਹਨਾਂ ਦੀ ਜ਼ਮੀਨ ਹੈ ਆ, ਉਰੇ ਉਰੇ ਸਾਡੀ ਹੈ ਜੀ ਕੰਧ।
ਹੂੰ। ਤੇ ਇਹ ਕਹਿੰਦੇ ਮੁਚਲਕਾ ਖਾਤੇ ਦੇ ਵਿੱਚੋਂ ਜ਼ਮੀਨ ਕੋਈ ਹੋਰ ਸੀ ਤੇ ਕਬਜ਼ਾ ਕੋਈ ਹੋਰ ਹੈ।
ਨਹੀਂ ਜੀ, ਇੱਥੇ ਹੀ 18ਵੇਂ ਕਿੱਲੇ ਦਾ ਹਿੱਸਾ ਹੈ ਜੀ, 18ਵੇਂ ਕਿੱਲੇ 'ਚ ਹੀ ਆਪਾਂ ਬੈਠੇ ਹਾਂ ਜੀ।
ਅੱਛਾ, ਮਤਲਬ ਕਿ ਇਹ ਹੂੰ
ਹਾਂਜੀ, 21 ਬਟਾ 21 ਮੁਰੱਬਾ ਹੈ ਜੀ, 21 ਮੁਰੱਬੇ ਦੇ 18ਵਾਂ ਕਿੱਲਾ ਜੀ।
ਹੂੰ।
ਹਾਂਜੀ, ਇੱਥੇ ਸਹੀ ਬੈਠੇ ਹਾਂ, ਰਜਿਸਟਰੀ ਆਪਣੇ ਕੋਲ ਹੈਗੀ ਹੈ ਜੀ, ਬਕਾਇਦਾ ਡਾਕੂਮੈਂਟ ਸਾਰੇ।
ਠੀਕ ਹੈ।
ਹਾਂਜੀ।
ਤੇ ਇਹ ਕਹਿੰਦੇ ਵੀ ਸਟੇ ਵਗੈਰਾ ਲਿਆ ਹੋਇਆ।
ਨਹੀਂ, ਸਟੇ ਕੈਂਸਲ ਹੋਇਆ ਹੋਇਆ ਜੀ। ਸਟੇ ਪਹਿਲਾਂ ਹੈਗਾ ਸੀ ਸ਼ਰਮਾ ਸਿੰਘ ਦਾ ਜੀ, ਤੇ 2023 ਵਿੱਚ ਕੈਂਸਲ ਹੋ ਗਿਆ ਸੀ, ਹੁਣ 24 ਚੱਲਾ।
ਹੂੰ। ਅੱਛਾ, ਉਹ ਕੈਂਸਲ ਹੋ ਗਿਆ ਹੋਇਆ।
ਹਾਂਜੀ, ਕੈਂਸਲ ਹੋਇਆ।
ਠੀਕ ਹੈ, ਤੇ ਤੁਸੀਂ ਹੁਣ ਇੱਥੇ ਕਾਬਜ਼ ਹੋ?
ਹਾਂਜੀ, ਮੌਜੂਦਾ ਵਸੋਂ ਹੈਗੀ ਹੈ ਸਾਡੀ, ਬੱਚੇ ਹੈਗੇ ਨਾਲ ਬਕਾਇਦਾ।
ਇਹ ਕਿੰਨੀ ਕਿੰਨੀ ਜਗ੍ਹਾ ਕਿੰਨੀ ਹੈ ਇਹ?
ਇਹ ਇਸ ਟਾਈਮ ਹੀ 7 ਮਰਲੇ ਆ ਜੀ, ਟੋਟਲ ਸਾਨੂੰ 10 ਮਰਲੇ ਰਜਿਸਟਰੀ ਜੀ, 3 ਮਰਲੇ ਸਾਨੂੰ ਆਂਦੀ ਹੈ ਲੈ।
10 ਮਹੀਨੇ ਸੀ ਤਿੰਨ ਮਹੀਨੇ ਦਾ ਇੱਧਰ ਜਾਣੇ ਅਗਾਂਹ ਅਸੀਂ ਜਾਣੇ ਜਿੱਥੇ ਜਿੱਥੇ
ਅੱਛਾ, ਉਹ ਨਹੀਂ ਤੁਸੀਂ ਨਿਸ਼ਾਨਦੇਹੀ ਨਹੀਂ ਕਰਾਈ?
ਨਹੀਂ ਅਜੇ ਜੀ, ਨਹੀਂ ਜੀ, ਨਹੀਂ ਕਰਾਈ ਜੀ। ਨਿਸ਼ਾਨਦੇਹੀ ਜੀ ਵਸੋਂ ਕਰਕੇ ਆਪਣੇ ਉੱਪਰ ਪੋਰਸ਼ਨ ਬਣਾ ਰਹੇ ਹਾਂ ਜੀ, ਉਸ ਤੋਂ ਬਾਅਦ ਅਰਜੀ ਦੇਵਾਂਗੇ ਜੀ, ਐਪਲੀਕੇਸ਼ਨ।
ਫਿਰ ਸਰ ਇਹ ਵੀ ਦੱਸ ਇਹ ਸਾਰਾ ਜਿਹਨੇ ਲਈ ਨਾ ਉਹਦਾ ਕਬਜ਼ਾ ਹੀ ਇੰਨਾ ਸੀ ਸਰ।
ਕਬਜ਼ਾ ਇਹਨਾਂ 'ਚ
ਆ ਇੰਨਾ ਕਬਜ਼ਾ ਸੀ, ਉਹ ਨਹੀਂ ਬਣੀ ਜੀ।
ਅੱਛਾ
ਉਹ ਜਿਹਦੇ ਮੁੱਲ ਲਈ ਨਾ ਉਹਦਾ ਕਬਜ਼ਾ ਹੀ ਇੰਨਾ ਸੀ ਆ ਸਾਰਾ।
ਅੱਛਾ।
ਤੇ ਸਰ ਉਹ ਦੁਕਾਨ ਪਹਿਲਾਂ ਪ੍ਰੇਮ ਡਾਕਟਰ ਨੇ ਵੇਚੀ, ਉਸ ਤੋਂ ਬਾਅਦ ਆ ਗਿਆ ਚੰਨਾ ਹਲਵਾਈ, ਉਹਨੇ ਵੇਚੀ।
ਹੂੰ
ਉਸ ਤੋਂ ਬਾਅਦ ਤਰਮੀਤ ਆੜ੍ਹਤੀ ਆ ਗਿਆ ਕਬਾਈ, ਉਹਨੇ ਵੇਚੀ।
ਹੂੰ
ਫਿਰ ਦਲਜੀਤ ਫੋਟੋਗ੍ਰਾਫਰ ਉਹ ਸਾਹਮਣੇ ਆ ਗਿਆ ਜੀ, ਉਹਨੂੰ ਵੇਚੀ।
ਹੂੰ
ਫਿਰ ਆ ਗਿਆ ਆ ਬਦਲ,
ਹਾਂਜੀ, ਸਾਰੇ ਮਦਨ ਸਿੰਘ ਦੇ ਹੈਗਾ ਜੀ ਇਹ ਸਾਰੇ ਟੋਟਲ।
ਹੂੰ।
ਫਿਰ ਗੱਜਣ ਸਿੰਘ ਨੇ ਦੋ ਉਹਨੇ ਵੇਚੀ। ਫਿਰ ਆ ਬਾਕੀ ਬਚੀ ਥਾਂ ਮੈਂ ਲੈ ਲਈ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਜਿਹੜੇ ਆਰੋਪ ਤੁਹਾਡੇ ਤੇ ਲੱਗ ਰਹੇ ਆ ਇਹ ਫਿਰ?
ਇਹ ਲਿਆ ਜੀ ਬਿਲਕੁਲ।
ਇਹ ਨਜਾਇਜ਼ ਹੈ ਜੀ,
ਇਹਦਾ ਹਿੱਸਾ ਜਿੱਥੇ ਉਹ ਫਿਰ ਦੂਰ ਹੈ ਜੀ।
ਉਹ ਪਿੱਛੇ ਪਿੱਛੇ ਹੈਗਾ ਜੀ, ਇੱਧਰ
ਆ
ਹਾਂ
ਪੱਠੇ ਵਾਲੀ ਇਹਨਾਂ ਵਾਲੀ ਜੀ।
ਇਹਦੇ ਚਾਚੇ ਦੇ ਹਿੱਸਾ ਸੀ ਇੱਥੇ ਜਾਂ ਤਬਾਦਲਾ ਨਾ ਕੀਤਾ।
ਹਾਂ। ਅੱਛਾ,
ਇਹ ਅੱਜ ਤੋਂ 80 ਸਾਲ ਦਾ ਕਬਜ਼ਾ ਮਦਨ ਸਿੰਘ ਦਾ ਜੀ, ਮਦਨ ਸਿੰਘ ਦਾ।
ਮਦਨ ਸਿੰਘ ਦਾ। ਅੱਛਾ, ਤੁਸੀਂ ਕਹਿੰਦੇ ਵੀ ਜਿਹੜੀ ਜ਼ਮੀਨ ਦੀ ਇਹ ਗੱਲ ਕਰਦੇ ਆ ਉਹ ਪਿੱਛੇ ਹੈ, ਆਹ ਜਿਹੜੀ ਖਾਲੀ?
ਹਾਂਜੀ, ਉਹ ਪਿੱਛੇ ਹੈਗੇ ਜੀ। ਹਾਂਜੀ, ਆਹ ਖਾਲੀ ਪਈ ਹੈ ਜੀ, ਇਹ ਇਹਨਾਂ ਦੀ ਹੈਗੀ ਹੈ ਜੀ, ਇਹਨਾਂ 'ਚ ਆਪਾਂ ਦਖਲ ਨਹੀਂ ਦੇਣਾ ਜੀ।
ਅੱਛਾ, ਉਹ ਜ਼ਮੀਨ ਹੈ। ਠੀਕ ਹੈ। ਕੀ ਨਾਂ ਹੈ ਤੁਹਾਡਾ?
ਹਾਂਜੀ, ਬਲਜਿੰਦਰ ਸਿੰਘ ਜੀ, ਪਿੰਡ ਟਾਲੇ ਵਾਲਾ ਜੀ।
ਬਲਜਿੰਦਰ। ਪਿੰਡ ਟਾਲੀਆ। ਠੀਕ ਠੀਕ।
ਜੀ ਸਰ, ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਇੰਸਪੈਕਟਰ ਗੁਰਮੀਤ ਸਿੰਘ, SHO ਸਦਰ ਬਾਜ਼ਾਰ।
ਸਰ, ਮਸਲਾ ਕੀ ਹੈ ਅੱਜ ਪਿੰਡ ਟਾਹਲੀ ਵਾਲਾ ਵਿਖੇ ਆ ਜਿਹੜਾ ਘਟਨਾਕ੍ਰਮ ਚੱਲ ਰਿਹਾ?
ਮੈਨੂੰ ਤਾਂ ਆਪ ਹੁਣੇ ਹੁਣੇ ਕੋਈ ਫੋਨ ਮਸੂਲ ਹੋਇਆ ਸੀ ਥਾਣੇ, ਤਾਂ ਮੈਂ ਤਾਂ ਹੁਣੇ ਹੀ ਜਿਹੜਾ ਤੁਰੰਤ ਇੱਥੇ ਮੌਕੇ ਤੇ ਪਹੁੰਚਿਆ ਹੈਗਾ। ਆ ਕੇ ਆ ਪਤਾ ਲੱਗਾ ਵੀ ਇਹ ਲੇਡੀਜ਼ ਆਪਣੇ ਉੱਪਰ ਚੜ੍ਹੀ ਹੋਈ ਹੈ, ਤਾਂ ਇਹਦੇ ਵਾਸਤੇ ਜਿਹੜਾ ਅਸੀਂ ਇੱਥੇ ਮੌਕੇ ਤੇ ਹੁਣੇ ਪਹੁੰਚੇ ਆ, ਪੜਤਾਲ ਕਰ ਰਹੇ ਆ ਕੀ ਮੈਟਰ ਹੈਗਾ ਇਹਨਾਂ ਦਾ, ਕੀ ਮਾਮਲਾ ਹੈਗਾ।
ਸਰ, ਉਹਨਾਂ ਦੇ ਪਤੀ ਕਹਿ ਰਹੇ ਨੇ ਕਿ ਉਹਨਾਂ ਦਾ ਕੋਈ ਰੌਲਾ ਚੱਲ ਰਿਹਾ ਦੋ ਕਨਾਲਾਂ ਰਕਬੇ ਨੂੰ ਲੈ ਕੇ ਤੇ ਜਿਹਦੇ ਉੱਪਰ ਦੂਸਰੀ ਧਿਰ ਦੇ ਵੱਲੋਂ ਦੁਕਾਨਾਂ ਬਣਾਈਆਂ ਜਾ ਰਹੀਆਂ ਨੇ ਥੋੜੇ ਦਿਨਾਂ ਤੋਂ, ਤੇ ਰਾਤ ਪਤਾ ਨਹੀਂ ਅੱਜ ਉਹਨਾਂ ਦਾ ਲੈਂਟਰ ਪਿਆ ਤੇ ਉਹ ਕਹਿੰਦੇ ਸਟੇ ਹੋਇਆ ਹੋਇਆ ਸਾਡਾ ਉਸ ਰਕਬੇ ਦਾ, ਤੇ ਪੁਲਿਸ ਪ੍ਰਸ਼ਾਸਨ ਨੇ ਵੀ ਅਜੇ ਤੱਕ।
ਇਸ ਮੈਟਰ ਬਾਰੇ ਮੈਨੂੰ ਕੋਈ ਜਾਣਕਾਰੀ
ਸਰ, ਜੋ ਲੇਡੀਜ਼ ਹੁਣ ਟੈਂਕੀ ਦੇ ਉੱਪਰ
ਹੁਣ ਤੁਸੀਂ ਮੁੱਢਲੀ ਕਾਰਵਾਈ ਕੀ ਕਰ ਰਹੇ ਹੋ ਇਸ ਟਾਈਮ?
ਨਹੀਂ। ਇੱਕ ਵਾਰੀ ਪਹੁੰਚੇ ਆ, ਹੁਣ ਅਸੀਂ ਲੇਡੀ ਪੁਲਿਸ ਵੀ ਬੁਲਾਈ ਹੈ, ਕਿਉਂਕਿ ਆਪਾਂ ਤਾਂ ਲੇਡੀਜ਼ ਨੂੰ ਹੱਥ ਨਹੀਂ ਲਾ ਸਕਦੇ ਨਾ। ਆਪਾਂ ਜਿਹੜਾ ਹੈਗਾ SHO ਮੀਰ ਖਾਸ ਨੂੰ ਬੁਲਾਇਆ, ਉਹ ਵੀ ਆ ਰਹੇ ਹੈਗੇ ਆ। ਉਸ ਤੋਂ ਲੇਡੀ ਹੀ ਇਹਦੇ ਨਾਲ ਗੱਲ ਕਰ ਸਕਦੀ ਹੈ।
ਫਾਇਰ ਬ੍ਰਿਗੇਡ, ਕੋਈ ਹੋਰ ਪ੍ਰਸ਼ਾਸਨ ਨੂੰ ਬੁਲਾਇਆ ਹੋਰ?
ਹਾਂ, SDM ਸਾਹਿਬ ਦਫ਼ਤਰ ਉਹਨਾਂ ਨੂੰ ਫੋਨ ਕੀਤਾ ਗਿਆ, ਡਿਪਟੀ ਸਾਹਿਬ ਵੱਲੋਂ, ਉਹਨਾਂ ਦਾ ਵੀ ਕੋਈ ਨੁਮਾਇੰਦਾ ਆਏਗਾ।
ਸਰ, ਕੀ ਲੱਗਦਾ ਸਫਲ ਰਹੋਗੇ ਉਹਨਾਂ ਨੂੰ ਉਤਾਰਨ ਦੇ ਵਿੱਚ ਟੈਂਕੀ ਤੋਂ, ਕਿਉਂਕਿ ਉਹਨਾਂ ਦੇ ਹੱਥ 'ਚ ਪੈਟਰੋਲ ਦੀ ਵੀ ਬੋਤਲ ਹੈ?
ਹਮੇਸ਼ਾ ਬਿਲਕੁਲ ਆਪਣੀ ਇਹ ਨਹੀਂ ਨਹੀਂ, ਇਹ ਤਾਂ ਪ੍ਰਸ਼ਾਸਨ ਦੀ ਮੇਰਾ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਇਹ ਜਿਹੜਾ ਹੈਗਾ ਇਹਨੂੰ ਸੁਲਝਾਇਆ ਜਾ ਸਕੇ।
ਠੀਕ ਹੈ ਸਰ।